ਸੋ ਕਹਾ ਟਲ ਗੁਰ ਸੇਵੀ ਐ ਅਹਨ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਦੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤਦ ਡਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹਾ ਦਾ ਸਾਹੋ ਜਿਸ ਪਾਸ ਬਹਿਠਿਆਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇਸਾ ਹੋ ਸਿਰਸਾ ਹਾਂਦੈ ਸਾਹੂ ਜਿਸ ਪਾਸ ਬਹਿਠਿਆਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹਲਾ 3 ਇਹੋ ਸਰੀਰ ਜਜਰੀ ਹੈ ਇਸਨੋ ਜਾਰ ਪਹੁੰਚੈ ਆਈ ਹੋਰ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵੈ ਜਾਈ ਇਹੋ ਸਰੀਰ ਜਜਰੀ ਹੈ ਇਸ ਨੋ ਜਾਰ ਪਹੁੰਚੈ ਆਈ गोरे राखे से उबरे होर र मर जम जाए होर मर जम आवह जावह अंत गए पशुतावह ਬੇਨਨਾਵੈ ਸੋਖਨਾ ਹੋਈ ਅਥਾ ਕਮਾਵੈ ਸੋ ਫਲ ਪਾਵੈ ਮਨ ਮੁਖ ਹੈ ਪਤਖੋਈ ਜਾਮਪੁਰ ਕੋਰ ਅੰਧਾਰ ਮਹਾ ਗੁਬਾਰ ਨਾ ਤਿੱਥੈ ਪੈਣ ਨਾ ਪਾਈ ਇਹੋ ਸਰੀਰ ਜਜਰੀ ਹੈ ਏਸ ਨੋ ਜਾਰ ਪਹੁੰਚੈ ਆਈ ਕਾਇਆ ਕੰਚਨ ਤਾ ਥੀਐ ਜਾਂ ਸਤ ਗੁਰ ਲੈ ਮਿਲਾਈ ਭ੍ਰਮ ਮਾਇਆ ਵਿਚਹੁ ਕੱਟੀਐ ਸਚੜ ਨਾਮੇ ਸਮਾਈ ਸਚੇ ਨਾਮੇ ਸਮਾਈ ਹਰ ਗੁਣ ਗਾਈ ਮਿਲ ਪ੍ਰੀਤਮ ਸੁਖ ਪਾਈ ਸਦਾ ਆਨੰਦੇ ਰਹੇ ਦਿਨ ਰਾਤੀ ਵਿਚਾ ਹਾਉ ਹਾਉ ਮੈਂ ਜਾਇ ਜਿਨੇ ਪੁਰਖੀ ਹਰ ਨਾਮ ਚੇਤ ਲਾਇ ਤਿਨ ਕੈ ਹਾਉ ਲਾਗਉ ਪਾਈ ਕੰਚਨਤਾ ਥੀਐ ਜਾ ਸਤਗੁਰ ਲਈ ਮਿਲਾਈ ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਈ ਬਿਨ ਸਤਿਗੁਰ ਭਰਮ ਭੁਲਾਣੀਆਂ ਕਿਆ ਮੋਹ ਦੇਸਨ ਆਗੈ ਜਾਈ ਕਿਆ ਦੀਨ ਮੋਹ ਜਾਇ ਆਵ ਗੁਣ ਪਸ਼ੁਤਾਇ ਦੁੱਖੋ ਦੁਖ ਕਮਾਈ ਨਾਮੇ ਰਤਿਆ ਸੇ ਰੰਗ ਚ ਲੂਲਾ ਪਿਰ ਕੈ ਅੰਕ ਸਮਾਈ ਤਿਸ ਜੀ ਵਡ ਅਵਰ ਨ ਸੂਝੈ ਕਿਸ ਆਗੈ ਕਹੀਐ ਜਾਈ ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਈ ਜਿਨਿ ਸੱਚੜਾ ਸੱਚ ਸਲਾਹਿਆ ਹਉ ਤੈਨ ਲਾਗਉ ਪਾਈ ਸੇ ਜਨ ਸੱਚੇ ਨਿਰਮਲੇ ਜਿਨ ਮਿਲਿਆ ਮਲ ਸਭ ਜਾਏ ਸੇ ਜਨ ਸੱਚੇ ਨਿਰਮਲੇ ਤੈਨ ਮਿਲਿਆ ਮਾਲ ਸਭ ਜਾਈ ਤੈਨ ਮਿਲਿਆ ਮਾਲ ਸਭ ਜਾਈ ਸੱਚ ਸਰਨਾਈ ਸੱਚ ਸਹਜ ਸੁਭਾਈ ਨਾਮ ਨਿਰੰਜਨ ਆਗਮ ਅਗੋਚਰ ਸਾਤਿ ਗੁਰ ਦੀਆ ਬੁਝਾਈ ਆਨ ਦਿਨ ਭਗਤ ਕਰਹਿ ਰੰਗ ਰਾਤੀ ਨਾਨਕ ਸਾਚ ਸਮਾਈ ਜਿਨਿ ਸੱਚੜਾ ਸੱਚ ਧਿਆਇਆ ਹਉ ਤਿਨ ਕੈ ਲਾਗਉ ਪਾਈ ਅਨ ਦਿਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਈ ਜਿੰਨੀ ਸੱਚੜਾ ਸੱਚ ਧਿਆਇ ਹਉ ਤਿੰਨ ਕੈ ਲਾਗਉ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਡਹਾਂਸ ਮਹਲਾ ਤੀਜਾ ਇਹੋ ਸਰੀਰ ਜਜਰੀ ਹੈ ਇਸ ਨਉ ਜਾਰ ਪਹੁੰਚੈ ਆਏ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵੈ ਜਾਈ